ਗਈ ਸਾਂ ਵੀਰਾ ਵੇ, ਫਿਰਨੀ ਤੇ ਰੋ ਕੇ ਮੁੜ ਆਈਆਂ। ਤੇਰੇ ਪਿੰਡ ਗਈ ਸਾਂ ਵੀਰਾ ਵੇ, ਫਿਰਨੀ ਤੇ ਰੋ ਕੇ ਮੁੜ ਆਈਆਂ। ਉਹ ਪਿਪਲੀ ਸਾਡੇ ਵਿਹੜੇ ਦੀ ਜਿੱਥੇ ਮੈਂ ਪੀਂਘ ਝਟਾਉਂਦੀ ਰਹੀ, ਜਿਸ ਥੱਲੇ ਬਹਿ ਕੇ ਚਰਖੀ ਤੇ ਰੀਝਾਂ ਦੀਆਂ ਤੰਦਾਂ ਪਾਉਂਦੀ ਰਹੀ। ਪਿਪਲੀ ਦੇ ਪੱਤੇ ਵਿਲਕਣਗੇ, ਪਿਪਲੀ ਦੇ ਪੱਤੇ ਵਿਲਕਣਗੇ, ਉਹਦੇ ਹੇਠ ਖਲੋ ਕੇ ਮੁੜ ਆਈਆਂ। ਤੇਰੇ ਪਿੰਡ ਗਈ ਸਾਂ ਵੀਰਾ ਵੇ, ਫਿਰਨੀ ਤੇ ਰੋ ਕੇ ਮੁੜ ਆਈਆਂ। ਤੇਰੇ ਪਿੰਡ ਗਈ ਸਾਂ ਵੀਰਾ ਵੇ, ਫਿਰਨੀ ਤੇ ਰੋ ਕੇ ਮੁੜ ਆਈਆਂ। ਮੇਰਾ ਰਾਜਾ ਬਾਬੁਲ ਜਿਸ ਵੇੜੇ ਕਦੇ ਮਹਿਫਿਲ ਲਾ ਕੇ ਬਹਿੰਦਾ ਸੀ, ਲੋਕਾਂ ਦੀ ਭਰੀ ਕਚਹਿਰੀ ਵਿੱਚ ਉਹ ਕੁਰਸੀ ਡਾਹ ਕੇ ਬਹਿੰਦਾ ਸੀ। ਅੱਜ ਸੁੰਨੀ ਪਈ ਹਵੇਲੀ ਦਾ, ਅੱਜ ਸੁੰਨੀ ਪਈ ਹਵੇਲੀ ਦਾ ਦਰਵਾਜ਼ਾ ਢੋਹ ਕੇ ਮੁੜ ਆਈਆਂ। ਤੇਰੇ ਪਿੰਡ ਗਈ ਸਾਂ ਵੀਰਾ ਵੇ, ਫਿਰਨੀ ਤੇ ਰੋ ਕੇ।